ਦਿਨ ਸ਼ੁੱਕਰਵਾਰ ਨੂੰ ਪਿੰਡ ਝੋਕ ਹਰੀਹਰ ਵਿਖੇ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੀ ਯਾਦ ਵਿੱਚ 17ਵਾਂ ਮੜ੍ਹਾਣੇ ਦਾ ਮੇਲਾ ਮਨਾਇਆ ਗਿਆ, ਜਿਸ ਵਿੱਚ ਮੇਲੇ ਦਾ ਉਦਘਾਟਨ ਦਲਵੀਰ ਸਿੰਘ ਅਤੇ ਪ੍ਰਧਾਨਗੀ ਨਵਦੀਪ ਸਿੰਘ ਬਰਾੜ ਨੇ ਕੀਤੀ। ਮੇਲੇ ਦੇ ਵਿੱਚ ਸਹਿਯੋਗੀ ਸੱਜਣ ਰਾਜਵੀਰ ਸਿੰਘ ਸੰਧੂ, ਗੁਰਭਗਤ ਸਿੰਘ ਸੰਧੂ, ਹੈਡਮਾਸਟਰ ਜਸਵੀਰ ਸਿੰਘ ਸੰਧੂ, ਕੁਲਵੰਤ ਸਿੰਘ ਮਾਨ, ਲਖਵੰਤ ਸਿੰਘ ਮਾਨ, ਕੈਸ਼ ਸੰਧੂ, ਗੁਰਮੇਲ ਸਿੰਘ ਮਾਨ, ਅਮਿਤ ਰੰਧਾਵਾ ਇਟਲੀ, ਲਵ ਸੰਧੂ ਕੈਨੇਡਾ, ਜਸਪਾਲ ਮਾਨ, ਬਲਤੇਜ ਮਾਨ, ਸਤਨਾਮ ਸਿੰਘ ਪਟਿਆਲੇ ਵਾਲੇ ਅਤੇ ਹੋਰ ਵੀ ਆਦਿ ਸ਼ਾਮਲ ਸਨ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
Aone punjabi TV ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਸਾਡੇ ਪਿੰਡ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਯਾਦ ਵਿੱਚ 17ਵਾਂ ਮੇਲਾ ਕਰਵਾਇਆ ਜਾ ਰਿਹਾ, ਸਾਰੇ ਪਿੰਡ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਅਤੇ ਬਹੁਤ ਵਧੀਆ ਜਾਣੀ ਕਿ ਕਲਾਕਾਰ ਲਿਆ ਕੇ ਅਸੀਂ ਇੱਥੇ ਸੇਵਾ ਕਰਦੇ ਹਾਂ ਅਤੇ ਲੰਗਰ ਦਾ ਇੰਤਜ਼ਾਮ ਹੁੰਦਾ ਜੀ। ਅਤੇ ਬਾਕੀ ਸਾਰੇ ਦੇਸ਼ ਵਿਦੇਸ਼ 'ਚ ਬੈਠੇ ਵੀਰਾਂ ਭਰਾਵਾਂ ਦਾ ਅਸੀਂ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਇੱਥੇ ਸਹਿਯੋਗ ਦਿੱਤਾ ਜੀ। ਸਾਰਿਆਂ ਦਾ ਧੰਨਵਾਦ ਕਰਦੇ ਹਾਂ। Aone punjabi TV ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸਾਰੇ ਪਿੰਡ ਦੇ ਸਹਿਯੋਗ ਨਾਲ ਅਸੀਂ ਇਹਦੀ ਚਾਰ ਦੀਵਾਰੀ ਕਰ ਰਹੇ ਹਾਂ ਜੀ। ਇੱਥੇ ਅਸੀਂ ਪਾਰਕ ਬਣਾਵਾਂਗੇ ਜੀ। ਆ ਬੱਚਿਆਂ ਦੇ ਖੇਡਣ ਵਾਸਤੇ ਅਸੀਂ ਇੱਥੇ ਬਣਾਇਆ ਹੋਇਆ ਜੀ, ਸਟੇਡੀਅਮ ਬਣਿਆ, ਇੱਥੇ ਬੱਚੇ ਖੇਡਦੇ ਆ ਜੀ, ਕਬੱਡੀ ਖੇਡਦੇ ਆ ਔਰ ਦੂਜਾ ਵਾਲੀਬਾਲ ਖੇਡਦੇ ਆ ਬੱਚੇ। ਇੱਥੇ ਕਾਫੀ ਵੀ ਖੇਡਾਂ ਦਾ ਇੱਥੇ ਇੰਤਜ਼ਾਮ ਕੀਤਾ ਹੋਇਆ। ਜਿੰਮ ਵੀ ਸਾਡੇ ਪਿੰਡ 'ਚ ਇੱਥੇ ਬਣੀ ਹੋਈ ਹੈ ਜੀ। ਅਤੇ ਅਸੀਂ ਇਹਦੀ ਚਾਰ ਦੀਵਾਰੀ ਵਾਸਤੇ ਅਸੀਂ ਕੋਈ ਸਹਿਯੋਗ ਦੀ ਮੰਗ ਕਰਦੇ ਹਾਂ, ਕੋਈ ਸਰਕਾਰ ਦੇਵੇ ਜਾਂ ਵੀ ਕੋਈ ਵੀ ਸਹਿਯੋਗ ਮਾੜਾ ਮੋਟਾ ਦੇਵੇ ਜੀ। ਇੱਥੇ ਚਾਰ ਦੀਵਾਰੀ 'ਤੇ ਘੱਟ ਤੋਂ ਘੱਟ 5-6 ਲੱਖ ਰੁਪਈਏ ਦਾ ਕੰਮ ਹੈ ਜੀ। ਇਹ 17 ਸਾਲ ਹੋ ਗਏ ਜੀ ਆਪਾਂ ਨੂੰ ਇੱਥੇ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੀ ਯਾਦ ਵਿੱਚ ਮੜ੍ਹਾਣੇ ਦਾ ਮੇਲਾ ਲਾਉਂਦੇ ਆ ਜੀ। Thank you.
Sadiq ਤੋਂ ਜਸਵਿੰਦਰ ਵਰਮਾ ਦੀ ਰਿਪੋਰਟ।